ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਹਿਮ ਜਿਹੜੀ ਕਿ ਉਹ ਮੀਟਿੰਗ ਕੀਤੀ ਗਈ ਹੈ, ਜਿਹੜੀ ਕਿ ਮੇਰੇ ਨਾਲ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਤੇ ਹੋਰ ਵੀ ਜਿਹੜੀ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਗੱਲਬਾਤ ਕਰ ਲੈਣੇ ਆ। ਮੰਤਰੀ ਸਾਹਿਬ, ਕੀ ਕਹਿਣਾ ਜੀ ਕਿ ਜਿਹੜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਕੀ ਮੇਨ ਏਜੰਡਾ ਲੈ ਕੇ ਆਏ?
ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਸੀ ਕਿ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ, ਮਿਊਨਿਸਪੈਲਿਟੀ ਦੀਆਂ ਚੋਣਾਂ ਹੋ ਰਹੀਆਂ, ਉਹਦੇ ਸੰਬੰਧ 'ਚ ਹੀ ਕਿ ਪਹਿਲੀ ਗੱਲ ਤੇ ਸਰਕਾਰ ਪਤਾ ਨਹੀਂ ਕੀ ਪੰਜਾਬ ਨੂੰ ਕੀ ਕਰਨਾ ਚਾਹੁੰਦੀ, ਕਿੱਧਰ ਨੂੰ ਲੈ ਕੇ ਜਾਣਾ ਚਾਹੁੰਦੀ ਹੈ। ਪੰਚਾਇਤਾਂ ਵੇਲੇ ਵੀ ਡੈਮੋਕ੍ਰੇਸੀ ਦੀਆਂ ਧੱਜੀਆਂ ਉੱਡੀਆਂ, ਬਹੁਤ ਬੁਰੀ ਤਰ੍ਹਾਂ ਲੋਕਾਂ ਦੇ ਕਾਗਜ਼ ਖੋਹੇ ਗਏ, ਪਾੜੇ ਗਏ, ਰੱਦ ਹੋਏ। ਚਲੋ ਅਜੇ ਉਹ ਲੋਕਾਂ ਦੇ ਵਿੱਚ ਹਾਲੀ ਹੁਣ ਥੋੜ੍ਹਾ ਥੋੜ੍ਹਾ ਚੱਲ ਰਹੀ, ਤਾਂ ਅੱਜ ਹੁਣ ਪੰਜਾਬ ਦੀਆਂ ਕਾਰਪੋਰੇਸ਼ਨਾਂ ਦੀਆਂ ਆਈਆਂ। ਇਹਦੇ 'ਚ ਪਹਿਲੀ ਗੱਲ ਤਾਂ ਟਾਈਮ ਹੀ ਪੰਦਰਾਂ ਵੀਹ ਦਿਨ ਦਾ ਘੱਟ ਤੋਂ ਘੱਟ ਟਾਈਮ ਹੁੰਦਾ, ਕਿਉਂਕਿ ਐਨ ਓ ਸੀਆਂ ਲੈਣੀਆਂ ਨੇ, ਕਿਸੇ ਨੇ ਕੁਝ ਲੈਣਾ, ਕਿਸੇ ਨੇ ਕੁਝ ਲੈਣਾ, ਉਮੀਦਵਾਰ ਖੜ੍ਹੇ ਨੇ। ਇਹਨਾਂ ਇੱਕ ਹਫ਼ਤਾ ਸਾਰਾ ਟਾਈਮ ਦਿੱਤਾ, ਉਹ ਵੀ ਮਤਲਬ ਕਾਗਜ਼ ਜਿਹੜੇ ਅੱਜ ਅੰਮ੍ਰਿਤਸਰ ਜਿਸ ਤਰ੍ਹਾਂ ਸਾਡੇ ਪੰਜ ਕਿ ਛੇ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਰੱਦ ਹੀ ਕਰਤੇ, ਉਹਨੂੰ ਦੱਸਿਆ ਵੀ ਨਹੀਂ ਕਿ ਉਹ ਕਿਉਂ ਕੀਤੇ ਗਏ, ਓਬਜੈਕਸ਼ਨ ਵੀ ਨਹੀਂ ਦੱਸੇ ਨਾ।
ਨਹੀਂ, ਓਬਜੈਕਸ਼ਨਾਂ ਕਾਹਦੀ ਲੱਗੀਆਂ ਜੀ, ਕੋਈ ਇਹ ਪਤਾ ਲੱਗਾ?
ਹੈਰਾਨਗੀ ਦੀ ਗੱਲ ਇਹ ਆ ਕਿ ਸਾਡੇ ਸਾਥ ਸਰਜੀਤ ਸਿੰਘ ਨੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਆਪਣਾ ਪਹਿਲਵਾਨ ਸਾਹਿਬ ਸ਼ਹਿਰੀ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਵੀ ਮਤਲਬ ਇਹਨਾਂ ਨੇ ਰੱਦ ਕਰਤੇ ਤੇ ਤਸਵੀਰ ਵੀ ਦਿੱਤੀ ਹੈ ਤੇ ਕਾਰਨ ਕੋਈ ਨਹੀਂ ਦੱਸਿਆ ਵੀ ਆਹ ਆਹ ਗੱਲੋਂ ਤੁਹਾਡੇ ਰੱਦ ਕੀਤੇ ਜਾਂਦੇ ਆ। ਕੋਈ ਦੱਸਦੇ ਤਾਂ ਫਿਰ ਵੀ ਪਤਾ ਲੱਗਦਾ। ਛੇ ਅੰਮ੍ਰਿਤਸਰ ਤੋਂ ਉਹਨਾਂ ਕੀਤੇ। ਇਸੇ ਤਰ੍ਹਾਂ ਬਾਬਾ ਕਾਲਾ ਸਾਹਿਬ ਸਾਡਾ ਪਹਿਲੀ ਵਾਰੀ ਉੱਥੇ ਚੋਣ ਹੋ ਰਹੀ ਮਿਊਨਿਸਪੈਲਿਟੀ ਦੀ, ਉਹਦੇ ਲੋਕਾਂ ਦੇ ਵਿੱਚ ਬੜੀ ਸ਼ਰਧਾ, ਬੜੇ ਪਿਆਰ ਦੇ ਨਾਲ ਵੀ ਅਸੀਂ ਇੱਥੇ ਗੁਰੂ ਦੇ ਸੇਵਕ ਜਿਹੜੇ ਉਹ ਬੜੇ ਵਧੀਆ ਸਿਆਣੇ ਬੰਦੇ ਚੁਣਾਂਗੇ, ਤੇ ਉਹਨਾਂ ਦੇ ਵਿੱਚੋਂ ਵੀ ਤੇਰਾਂ ਦੇ ਵਿੱਚੋਂ ਚਾਰ ਬੰਦੇ ਜਿਹੜੇ ਉਹ ਰੱਦ ਕੀਤੇ, ਕਾਰਨ ਕੋਈ ਦੱਸਦੇ ਨਹੀਂ। ਇਸੇ ਤਰ੍ਹਾਂ ਆਹ ਜਿਹੜੀ ਆ ਆਪਣੇ ਰਾਜਸਾਹੀ ਸੀ, ਉੱਥੇ ਵੀ ਤੇਰਾਂ ਸੀਟਾਂ ਸੀ, ਉੱਥੋਂ ਦੋ ਰੱਦ ਕਰਤੇ, ਇਹਨਾਂ ਦੱਸਿਆ ਕੋਈ ਨਹੀਂ, ਧਰਨੇ ਵੀ ਲੱਗੇ ਉੱਥੇ। ਕੋਈ ਜਾਂਦੇ ਦੱਸ ਦਿਓ ਵੀ ਆਹ ਤੁਹਾਡੇ 'ਚ ਹੈਗੀ ਕੋਈ ਗੱਲ, ਕੋਈ ਦੱਸੋ। ਇਸ ਕਰਕੇ ਪਹਿਲੀ ਗੱਲ ਤਾਂ ਟਾਈਮ ਥੋੜ੍ਹਾ ਸੀ ਜੇ, ਤੇ ਚਲੋ ਲੋਕਾਂ ਨੇ ਭੱਜ ਦੌੜ ਕਰਕੇ ਜੂਸੀਆਂ ਲਈਆਂ, ਐਨਓਸੀਆਂ ਲਈਆਂ, ਜੋ ਵੀ ਹੈ, ਤੇ ਤੁਸੀਂ ਹੁਣ ਉਹਨਾਂ ਨੂੰ ਚੋਣ ਲੜਨ ਦਿਓ, ਉਹਦੇ ਅਧਿਕਾਰਾਂ ਦੀ ਕਿਉਂ ਡਾਕਾ ਮਾਰਦੇ ਹੋ? ਉਹਨਾਂ ਦੇ ਮਤਲਬ ਡੈਮੋਕ੍ਰੇਸੀ 'ਚ ਉਹਨਾਂ ਨੂੰ ਅਧਿਕਾਰ ਮਿਲਿਆ, ਕਿਸੇ ਦੇ ਹੱਕ ਹੀ ਖੋਹ ਲੈਣੇ, ਤੇ ਉਹ ਮੰਨਿਆ ਜਾਂਦਾ ਇਹ ਤੋਂ ਵੱਡੀ ਤੇ ਕੋਈ ਜ਼ੁਲਮ ਵਾਲੀ ਗੱਲ ਨਹੀਂ। ਇਸ ਕਰਕੇ ਉਹਦੇ ਵਾਸਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਸਾਰੇ ਉਹਨਾਂ ਨੂੰ ਅਪੀਲ ਵੀ ਕੀਤੀ ਸਰਕਾਰ ਨੂੰ ਵੀ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਉਹਨਾਂ ਦੇ ਮੁੜ ਅਫਸਰਾਂ ਨੂੰ ਕਹੋ ਵੀ ਜਿਹੜੇ ਜਿਹੜੇ ਉਹਨਾਂ ਦੇ ਦੋਸ਼ ਨੇ ਉਹ ਲਾ ਕੇ ਪੂਰੇ ਕਰਕੇ ਕਾਗਜ਼ ਉਹਨਾਂ ਨੂੰ ਮੁੜ ਬਹਾਲ ਕਰਨ, ਔਰ ਜਿਹੜੇ ਜਿਹਨਾਂ ਨੂੰ ਮੌਕਾ ਨਹੀਂ ਮਿਲਿਆ, ਤੇ ਜੇ ਨਾ ਉਹਨਾਂ ਨੇ ਕੀਤਾ ਫਿਰ ਅਸੀਂ ਕਾਨੂੰਨੀ ਲੜਾਈ ਵੀ ਜਿਹੜੀ ਆ ਉਹ ਹਾਈ ਕੋਰਟ 'ਚ ਵੀ ਜਾਣਾ ਪਿਆ, ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਜਾਊਗਾ। ਤੇ ਜਿਹੜੀ ਇੱਥੇ ਬੇਇਨਸਾਫੀਆਂ ਹੋਈਆਂ ਉਹਦੀ ਅਸੀਂ ਨਿੰਦਿਆ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕਾਂ ਨੂੰ ਅਧਿਕਾਰ ਮਿਲੇ ਪੰਚਾਇਤਾਂ ਨੇ, ਇਹ ਨਗਰ ਵੀ ਲੋਕਾਂ ਦੀ ਸੇਵਾ ਕਰਨ, ਲੋਕਾਂ ਦੀ ਜਾਣ ਸ਼ਹਿਰ ਦੀ ਸੇਵਾ ਕਰਨ ਜਾਂ ਪਿੰਡਾਂ ਦੀ ਕਰਨ ਜਾਂ ਮਿਊਨਿਸਪੈਲਿਟੀ ਨਹੀਂ ਕਰਨ, ਤੇ ਜੇ ਆਪਾਂ ਮੌਕਾ ਨਹੀਂ ਦੇਣਾ ਤੇ ਫਿਰ ਡੈਮੋਕ੍ਰੇਸੀ ਕਾਹਦੀ ਰਹਿ ਗਈ, ਗੱਲ ਕਾਹਦੀ ਰਹਿ ਗਈ? ਗੱਲ ਤੇ ਸਰਕਾਰਾਂ ਲੋਕੀ ਬਣਾਉਂਦੇ ਨੇ ਕਿ ਬੜੇ ਅਮਨ ਚੈਨ ਹੋਵੇ, ਸ਼ਾਂਤੀ ਹੋਵੇ, ਪੀਸਫੁਲ ਹੋਵੇ, ਜਿਹਦੇ ਨਾਲ ਦੇਸ਼ ਵੀ ਤਰੱਕੀ ਕਰੇ, ਪੰਜਾਬ ਵੀ ਕਰੇ ਤੇ ਪਿੰਡਾਂ 'ਚ ਵੀ ਹੋਵੇ, ਸ਼ਹਿਰਾਂ 'ਚ ਵੀ ਹੋਵੇ, ਤਾਂ ਜੋ ਅੱਗੇ ਲੈ ਕੇ ਲੋਕਾਂ ਨੂੰ ਜਾਣ ਵਾਸਤੇ ਜਿਹੜੀ ਇਹ ਲੋਕਤੰਤਰ ਦੀ ਜਿਹੜੀ ਸਭ ਸਭ ਤੋਂ ਵੱਡੀ ਸਾਡੇ ਭਾਰਤ ਦੇਸ਼ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ ਤੇ ਉੱਥੇ ਹੀ ਅੱਜ ਧ- ਧੱਜੀਆਂ ਉੱਡਦੀਆਂ। ਇਸ ਕਰਕੇ ਉਹਦੇ ਵਾ- ਵਾਸਤੇ ਸਾਰਾ ਕੁਝ ਸਾਰੇ ਮੀਡੀਆ ਨੂੰ ਖੇਚਲ ਦਿੱਤੀ ਵੀ ਤੁਸੀਂ ਸਾਡੀ ਆਵਾਜ਼ ਜਿਹੜੀ ਲੋਕਾਂ ਤੱਕ ਜਿਹੜੀ ਉਹ ਪਹੁੰਚੇ। ਉਸ ਕਰਕੇ ਸਾਰੀ ਇਹ ਕਾਨਫਰੰਸ ਵੀ ਇਹਦੀ ਨਿੰਦਿਆ ਵੀ ਕਰਦੇ ਹਾਂ ਤੇ ਮੰਗ ਵੀ ਕਰਦੇ ਹਾਂ ਕਿ ਜਿਹੜੇ ਜਿਨ੍ਹਾਂ ਨਾਲ ਬੇਇਨਸਾਫੀ ਜਿਹੜੇ ਜਿਹੜੇ ਸਾਡੇ ਉਮੀਦਵਾਰਾਂ ਦੇ ਰੱਦ ਹੋਏ ਨੇ, ਉਹਨਾਂ ਦੇ ਮੁੜ ਬਹਾਲ ਕਰਨ ਤੇ ਕਾਨੂੰਨੀ ਜਿਹੜੀ ਕਾਰਵਾਈ ਉਹ ਵੀ ਇਹੀ ਹਾਈ ਕੋਰਟ ਦੇ ਰਾਹੀਂ, ਮਾਨਯੋਗ ਹਾਈ ਕੋਰਟ ਦੇ ਰਾਹੀਂ ਵਕੀਲਾਂ ਦੇ ਸ਼੍ਰੋਮਣੀ ਅਕਾਲੀ ਦਲ ਦੀ ਉੱਥੇ ਟੀਮ ਬਣੀ ਸਾਡੀ, ਉਹ ਉੱਥੇ ਵੀ ਉੱਥੇ ਪਹੁੰਚ ਕਰਾਂਗੇ।
ਬੜੀ ਅ, ਬੇਸਬਰੀ ਨਾਲ ਉਡੀਕ ਸੀ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਸੀਗਾ, ਦੋ ਸਾਲ ਹੋ ਗਏ ਸੀਗੇ, ਇਲੈਕਸ਼ਨ ਜਿਹੜੀਆਂ ਕਿ ਡਿਲੇ ਚੱਲ ਰਹੀਆਂ ਸੀਗੀਆਂ, ਤੇ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਹੋਣਗੇ ਉਹਨਾਂ ਨੂੰ ਕੀ ਮਾਨਤੀ ਬੀਤਦੀ ਹੋਏਗੀ?
ਹਨਾ ਵੀ ਕਿਸੇ ਦੇ ਅਧਿਕਾਰ ਖੋਹ ਲੈਣੇ ਤੇ ਉਹ ਤੋਂ ਵੱਡੀ ਤੇ ਗੱਲ ਹੀ ਕੋਈ ਨਹੀਂ।
ਜੀ
ਉਹ ਤੇ ਵਿਚਾਰਿਆਂ ਦੀ ਉਹ ਜਾਂਦੇ ਨੇ, ਉਹ ਇੰਨੇ ਦਿਨਾਂ ਦੀ ਭੱਜ ਦੌੜ ਵੀ ਕੀਤੀ, ਪੈਸੇ ਵੀ ਕਈਆਂ ਨੇ ਖਰਚੇ, ਜੂਸੀਆਂ ਵੀ ਲਈਆਂ, ਜੂਸੀਆਂ ਦਾ ਵੀ ਖਰਚਾ ਬੜਾ ਆਉਂਦਾ। ਬ- ਜੂਸੀ ਕਿਹੜੀ ਇੱਕ ਆ ਵੀ ਜਿਹੜੀ ਲਾਉਣੀ, ਕਈ ਉਹਦੇ ਵਿੱਚ ਨੋ ਆਬਜੈਕਸ਼ਨ ਸਰਟੀਫਿਕੇਟ ਨੇ ਉਹ ਵੀ ਲਏ ਨੇ ਲੋਕਾਂ ਦਾ। ਫਿਰ ਮੌਕੇ ਤੇ ਆਣ ਕੇ ਇੰਨੀ ਭੱਜ ਦੌੜ ਦੇ ਖੇਚਲ ਦੇ ਬਾਵਜੂਦ ਉਹਨਾਂ ਨਾਲ ਇਹ ਬੇਇਨਸਾਫੀ ਹੋਈ, ਉਹ ਕਦੀ ਵੀ ਨਹੀਂ ਭੁੱਲਣਗੇ ਇਹ ਆਮ ਪਾਰਟੀ ਨੂੰ ਜਿਨ੍ਹਾਂ ਨੇ ਮਤਲਬ ਇੰਨਾ ਬੇਇਨਸਾਫੀ ਕੀਤੀ। ਇਸ ਕਰਕੇ ਉਹ ਮੌਕਾ ਆਉਣ ਤੇ ਉਹ ਵਿਚਾਰੇ ਭਰੇ ਪੀਤੇ ਬੈਠੇ, ਉਹਦੇ ਉਹਨਾਂ ਦਾ ਰੋਣ ਨਿਕਲਦਾ ਵੀ ਸਾਡੇ ਸਾਨੂੰ ਆਪਣੇ ਸਾਨੂੰ ਲੜਾਈ ਤੇ ਤੁਸੀਂ ਚੋਣ ਤੇ ਲੜਨ ਦਿਓ, ਜਿੱਤ ਗਏ ਹਾਰੀ ਉਹਦੀ ਗੱਲ ਵੱਖਰੀ ਹੈ, ਅਗਲਾ ਜਿੱਤਦਾ ਹਾਰਦਾ ਤੇ ਅਗਲੇ ਨੂੰ ਜਾਣ ਹੀ ਨਹੀਂ ਦੇਣਾ ਵੀ ਤੂੰ ਲੜ ਹੀ ਨਹੀਂ ਸਕਦਾ ਤੂੰ ਉੱਥੇ।
ਮਤਲਬ ਅਕਾਲੀ ਦਲ ਦਾ ਇਹ ਆਰੋਪ ਹੈ ਵੀ ਜਿਹੜੀ ਕਿ ਆਮ ਆਦਮੀ ਪਾਰਟੀ ਹੈ ਉਹ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੀ ਹੈ।
ਬਹੁਤ ਬੁਰੀ ਤਰ੍ਹਾਂ, ਇਹ ਨਹੀਂ ਵੀ ਇੱਕ ਤਾਂ ਬਹੁਤ ਬੁਰੀ ਤਰ੍ਹਾਂ ਪੰਚਾਇਤਾਂ 'ਚ ਵੀ ਤੇ ਇਹਦੇ 'ਚ ਵੀ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਛੁੱਟੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਲੋਕਤੰਤਰ ਹੀ ਇੱਕ ਇਹੋ ਜਿਹਾ ਜਿਹੜਾ ਦੇਸ਼ ਜਾਂ ਡੈਮੋਕ੍ਰੇਸੀ ਜਿਹੜੀ ਅੱਗੇ ਲੈ ਕੇ ਦੇਸ਼ ਨੂੰ ਵੀ ਅੱਗੇ ਲੈ ਕੇ ਜਾ ਸਕਦੀ ਹੈ, ਸਟੇਟਾਂ ਨੂੰ ਵੀ ਜਾ ਸਕਦੀ, ਜ਼ਿਲ੍ਹਿਆਂ ਨੂੰ ਵੀ ਜਾ ਸਕਦੀ, ਪਿੰਡਾਂ ਨੂੰ ਲੈ ਕੇ, ਕਿਉਂਕਿ ਇੱਥੋਂ ਵਿਕਾਸ ਦੀਆਂ ਨੀਹਾਂ ਜਿਹੜੀਆਂ ਹੁੰਦੀਆਂ ਤੇ ਜੇ ਇੱਥੇ ਹੀ ਖੋਖਲਾ ਹੋ ਗਿਆ ਤਾਂ ਫਿਰ ਮਗਰ ਰਹੀ ਕੁਝ ਨਹੀਂ ਜਾਂਦਾ।
ਬਿਲਕੁਲ, ਅਕਾਲੀ ਦਲ ਦਾ ਜਿਹੜਾ ਕਿ ਵੱਡਾ ਆਰੋਪ ਹੈ ਜਿਹੜਾ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਕਿਉਂਕਿ ਇਲੈਕਸ਼ਨ ਨੇ ਜਿਹੜੇ ਕਿ ਸਾਰਿਆਂ ਨੂੰ ਲੜਨ ਦਾ ਹੱਕ ਹੁੰਦਾ ਹੈ, ਮੁੱਢਲਾ ਹੱਕ ਹੁੰਦਾ, ਪਰ ਇਹਨਾਂ ਦਾ ਦੋਸ਼ ਹੈ, ਇਹਨਾਂ ਦਾ ਆਰੋਪ ਹੈ ਵੀ ਅ, ਜਿਹੜੇ ਕਿ ਅਕਾਲੀ ਦਲ ਦੇ ਲੀਡਰਾਂ ਦੇ ਜਿਹੜੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਨੇ ਉਹ ਬਿਨਾਂ ਕਾਰਨ ਤੋਂ ਜਿਹੜੇ ਕਿ ਉਹ ਰੱਦ ਕੀਤੇ ਗਏ ਨੇ। ਔਰ ਇਹਨਾਂ ਨੇ ਸਰਕਾਰ ਨੂੰ ਇਹ ਵੀ ਅਪੀਲ ਕੀਤੀ ਵੀ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਜਿਹੜੇ ਰੱਦ ਕੀਤੇ ਗਏ ਨੇ ਕਾਗਜ਼ ਉਹ ਦੁਬਾਰਾ ਮੁੜ ਤੋਂ ਬਹਾਲ ਕੀਤੇ ਜਾਣ, ਨਹੀਂ ਤਾਂ ਉਹ ਅ, ਕੋਰਟ ਵਿੱਚ ਜਾਣ ਤੋਂ ਵੀ ਗੁਰੇਜ਼ ਨਹੀਂ ਕਰਨਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।